ਬੋਲ ਬਾਂਕੇ ਬਿਹਾਰੀ ਲਾਲ ਕੀ ਜੈ।
ਗੋਪਾਲ ਸਭਾ ਮੰਦਰ ਗਾਗਰਾਂਵਾਲਾ ਵਾਲਿਆਂ ਵੱਲੋਂ ਦੁਕਾਨਾਂ ਤੇ ਜਾ ਕੇ ਦਿੱਤਾ ਜਾ ਰਿਹਾ ਹੈ ਸੱਦਾ ਪੱਤਰ। ਫਤਿਹਗੜ੍ਹ ਚੂੜੀਆਂ ਵਿਖੇ ਹੋਲੀ ਮਹਾ ਉਤਸਵ ਹੋਵੇਗਾ ਪੱਚੀ ਮਾਰਚ ਨੂੰ। ਗਾਗਰਾਂ ਵਾਲੇ ਮੰਦਰ ਵਿਖੇ ਕਰਵਾਏ ਜਾ ਰਹੇ ਸਮਾਗਮ 'ਚ ਸੰਜੇ ਸਵਾਰੀਆ ਜੀ ਠਾਕੁਰ ਜੀ ਦੇ ਭਜਨਾਂ ਦਾ ਕਰਨਗੇ ਗੁਣਗਾਨ। ਫਤਿਹਗੜ੍ਹ ਚੂੜੀਆਂ ਗਾਗਰਾਂਵਾਲਾ ਮੰਦਰ ਵਿਖੇ ਹਰ ਸਾਲ ਦੀ ਤਰ੍ਹਾਂ ਹੋਲੀ ਮਹਾ ਉਤਸਵ ਸੋਮਵਾਰ ਪੱਚੀ ਮਾਰਚ ਨੂੰ ਰਾਤ ਅੱਠ ਵਜੇ ਗਾਗਰਾਂਵਾਲਾ ਮੰਦਰ ਵਿਖੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਸਮਾਗਮ ਗੋਪਾਲ ਸਭਾ ਮੰਦਰ ਗਾਗਰਾਂਵਾਲਾ ਕਮੇਟੀ ਵੱਲੋਂ ਆਯੋਜਿਤ ਕੀਤਾ ਜਾ ਰਿਹਾ ਹੈ। ਇਸ ਸਮਾਗਮ ਨੂੰ ਸ਼ਾਨਦਾਰ ਢੰਗ ਨਾਲ ਮਨਾਉਣ ਲਈ ਗੋਪਾਲ ਸਭਾ ਮੰਦਰ ਗਾਗਰਾਂਵਾਲੀ ਕਮੇਟੀ ਦੇ ਮੈਂਬਰਾਂ ਵੱਲੋਂ ਫਤਿਹਗੜ੍ਹ ਚੂੜੀਆਂ ਦੇ ਬਾਜ਼ਾਰਾਂ 'ਚ ਜਾ ਕੇ ਦੁਕਾਨਦਾਰਾਂ ਨੂੰ ਸਮਾਗਮ 'ਚ ਪਹੁੰਚਣ ਲਈ ਸੱਦਾ ਪੱਤਰ ਵੀ ਦਿੱਤੇ ਜਾ ਰਹੇ ਹਨ। ਇਸ ਮੌਕੇ ਮੈਂਬਰਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਸਮਾਗਮ 'ਚ ਸੰਜੇ ਸਵਾਰੀਆ ਜੀ ਅੰਮ੍ਰਿਤਸਰ ਵਾਲੇ ਠਾਕੁਰ ਜੀ ਦੇ ਭਜਨਾਂ ਦਾ ਗੁਣਗਾਨ ਕਰਨਗੇ। ਉਹਨਾਂ ਇਹ ਵੀ ਦੱਸਿਆ ਕਿ ਇਸ ਪਾਵਨ ਮੌਕੇ ਹੋਲੀ ਦਾ ਰੰਗ ਵਰਿੰਦਾਵਨ ਤੋਂ ਲਿਆਂਦਾ ਜਾ ਰਿਹਾ ਹੈ, ਜਿਸ ਨਾਲ ਸਮਾਗਮ 'ਚ ਚਾਰ ਚੰਨ ਲੱਗਣਗੇ। ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਹੋਲੀ ਮਹਾਉਤਸਵ ਗਾਗਰਾਂਵਾਲਾ ਮੰਦਰ ਵਿਖੇ ਮਨਾਉਣ ਲਈ ਸੋਮਵਾਰ ਪੱਚੀ ਮਾਰਚ ਨੂੰ ਰਾਤ ਅੱਠ ਵਜੇ ਹੁੰਮ ਹੁਮਾ ਕੇ ਪਹੁੰਚਣ। ਉਹਨਾਂ ਇਹ ਵੀ ਕਿਹਾ ਕਿ ਇਸ ਸਮਾਗਮ ਨੂੰ ਲੈ ਕੇ ਸ਼ਹਿਰ ਵਾਸੀਆਂ 'ਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਸਮਾਗਮ ਨੂੰ ਵਧੀਆ ਢੰਗ ਨਾਲ ਮਨਾਉਣ ਲਈ ਪੂਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ।
ਹਾਂਜੀ, ਸੋਮਵਾਰ ਹੋਲੀ ਮਹਾਉਤਸਵ ਫਤਿਹਗੜ੍ਹ ਚੂੜੀਆਂ 'ਚ ਗਾਗਰਾਂ ਵਾਲੇ ਮੰਦਿਰ ਵਿਖੇ ਮਨਾ ਰਿਹਾ, ਕਿਸ ਤਰ੍ਹਾਂ ਦਾ ਪ੍ਰੋਗਰਾਮ?
ਬੋਲ ਬਾਂਕੇ ਬਿਹਾਰੀ ਲਾਲ ਕੀ ਜੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹੋਲੀ ਦਾ ਪ੍ਰੋਗਰਾਮ ਬੜੀ ਧੂਮਧਾਮ ਨਾਲ ਮੰਦਿਰ ਗਾਗਰਾਂ ਵਾਲਾ ਫਤਿਹਗੜ੍ਹ ਚੂੜੀਆਂ ਵਿਖੇ ਮਨਾਇਆ ਜਾ ਰਿਹਾ ਹੈ। ਪ੍ਰੋਗਰਾਮ ਤੇ ਪਹੁੰਚ ਰਹੇ ਸੰਜੇ ਸਾਵਰੀਆ ਜੀ ਅੰਮ੍ਰਿਤਸਰ ਤੋਂ ਠਾਕੁਰ ਜੀ ਦਾ ਗੁਣਗਾਨ ਕਰਨਗੇ ਔਰ ਸਾਰੀ ਸੰਗਤਾਂ ਨੂੰ ਨਿਹਾਲ ਕਰਨਗੇ।
ਫਤਿਹਗੜ੍ਹ ਸਰ, ਇਸ ਪ੍ਰੋਗਰਾਮ ਦੀ ਕਿਸ ਤਰ੍ਹਾਂ ਤੁਹਾਡੇ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ?
ਸਾਡੇ ਵੱਲੋਂ ਹੋਲੀ ਦੇ ਪ੍ਰੋਗਰਾਮ ਦੀ ਬਹੁਤ ਵਧੀਆ ਤਿਆਰੀ ਕੀਤੀ ਗਈ ਹੈ। ਫੁੱਲਾਂ ਦੀ ਹੋਲੀ ਕੀ ਅਹ ਹੋਲੀ ਖੇਡੀ ਜਾਏਗੀ ਤੇ ਰੰਗ ਵਰਿੰਦਾਵਨ ਤੋਂ ਆ ਰਿਹਾ ਹੈ।
ਕਿਸ ਤਰ੍ਹਾਂ ਦਾ ਮੈਸੇਜ ਦੇ ਰਹੇ ਹੋ ਸ਼ਹਿਰ ਵਾਸੀਆਂ
ਸ਼ਹਿਰ ਵਾਸੀਆਂ ਨੂੰ ਬਸ ਇਹੀ ਮੈਸੇਜ ਹੈ ਵੀ ਸਾਰੇ ਇਕੱਠੇ ਹੋ ਕੇ ਹੋਲੀ ਦੇ ਪ੍ਰੋਗਰਾਮ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ।
ਬੋਲ ਬਾਂਕੇ ਬਿਹਾਰੀ ਲਾਲ ਕੀ ਜੈ। ਇਸ ਵਾਰ ਗਾਗਰ ਵਾਲੇ ਮੰਦਿਰ ਵਿੱਚ ਗੋਪਾਲ ਸਭਾ ਵੱਲੋਂ ਹੋਲੀ ਦਾ ਪ੍ਰੋਗਰਾਮ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸ਼ਹਿਰ ਨੂੰ ਬੜਾ ਸਹਿਯੋਗ ਮਿਲਦਾ ਪਿਆ। ਹਰ ਦੁਕਾਨ ਤੇ, ਹਰ ਘਰ ਜਾ ਕੇ ਅਸੀਂ ਕਾਰਡ ਵੰਡਦੇ ਹਾਂ, ਜਿੱਥੇ ਸ਼ਹਿਰ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਗਾਗਰਾ ਵਾਲੇ ਮੰਦਿਰ ਹੁੰਮ ਹੁਮਾ ਕੇ ਪੱਚੀ ਤਰੀਕ ਨੂੰ ਗਾਗਰਾ ਵਾਲੇ ਮੰਦਿਰ ਪਹੁੰਚਣ ਤੇ ਰੰਗ ਜਿਹੜਾ ਵਰਿੰਦਾਵਨ ਤੋਂ ਖਾਸ ਲਿਆਂਦਾ ਗਿਆ ਹੈ ਔਰ ਭਗਤਾਂ ਨਾਲ ਫੁੱਲਾਂ ਦੀ ਹੋਲੀ ਖੇਡੀ ਜਾਏਗੀ ਤੇ ਰੰਗਾਂ ਦੀ ਹੋਲੀ ਖੇਡੀ ਜਾਏਗੀ ਔਰ ਖਾਸ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ। ਬੋਲ ਬਾਂਕੇ ਬਿਹਾਰੀ ਲਾਲ ਕੀ ਜੈ।